ਦੀਨਾਨਗਰ ਮਕੌੜਾ ਪੱਤਣ ਰਾਵੀ ਦਰਿਆ ਤੇ ਬਣਿਆ ਅਸਥਾਈ ਪੁਲ ਚੁੱਕੇ ਜਾਣ ਕਾਰਨ 7 ਪਿੰਡਾਂ ਦਾ ਸੰਪਰਕ ਦੇਸ਼ ਨਾਲੋਂ ਟੁੱਟਿਆ। ਲੋਕਾਂ ਲਈ ਇੱਕਮਾਤਰ ਸਹਾਰਾ ਬਣੀ ਕਿਸ਼ਤੀ। ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਕਸਬਾ ਦੀਨਾਨਗਰ ਅਧੀਨ ਪੈਂਦੇ ਮਕੌੜਾ ਪੱਤਣ ਰਾਵੀ ਦਰਿਆ ਤੇ ਬਣਿਆ ਅਸਥਾਈ ਪੁਲ ਚੁੱਕੇ ਜਾਣ ਕਾਰਨ ਰਾਵੀ ਦਰਿਆ ਤੋਂ ਪਾਰ ਵਸਦੇ 7 ਪਿੰਡਾਂ ਦਾ ਸੰਪਰਕ ਭਾਰਤ ਦੇਸ਼ ਨਾਲੋਂ ਟੁੱਟ ਚੁੱਕਾ ਹੈ ਅਤੇ ਇਹਨਾਂ ਪਿੰਡਾਂ ਨੂੰ ਜਾਣ ਦਾ ਇੱਕਮਾਤਰ ਸਹਾਰਾ ਕਿਸ਼ਤੀ ਹੈ। ਆਜ਼ਾਦੀ ਤੋਂ ਬਾਅਦ ਇਸ ਰਾਵੀ ਦਰਿਆ ਤੋਂ ਪਾਰ 14 ਪਿੰਡ ਵਸਦੇ ਸਨ, ਪਰ ਆਜ਼ਾਦੀ ਦੇ 76 ਸਾਲ ਬੀਤ ਜਾਣ ਦੇ ਬਾਵਜੂਦ ਇਹਨਾਂ ਪਿੰਡਾਂ ਦੀ ਕਿਸੇ ਸਰਕਾਰ ਨੇ ਸਾਰ ਨਹੀਂ ਲਈ, ਜਿਸ ਕਰਕੇ ਇਹ ਲੋਕ ਇਹਨਾਂ ਪਿੰਡਾਂ ਨੂੰ ਛੱਡ ਕੇ ਜਾ ਚੁੱਕੇ ਹਨ ਅਤੇ ਇਸ ਵਕਤ ਰਾਵੀ ਦਰਿਆ ਤੋਂ ਪਾਰ ਸਿਰਫ 14 ਵਿੱਚੋਂ 7 ਪਿੰਡ ਹੀ ਮੌਜੂਦ ਹਨ। ਇਹਨਾਂ ਲੋਕਾਂ ਨੂੰ ਰਾਵੀ ਦਰਿਆ ਤੋਂ ਪਾਰ ਪੁਲ ਨਾ ਹੋਣ ਕਾਰਨ ਕੋਈ ਵੀ ਸੁੱਖ ਸਹੂਲਤ ਨਹੀਂ ਹੈ, ਜਿਸ ਕਰਕੇ ਅੱਜ ਵੀ ਦੇਸ਼ ਦੀ ਆਜ਼ਾਦੀ ਇਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੀ। ਰਾਵੀ ਦਰਿਆ ਤੋਂ ਪਾਰ ਵਸਦੇ ਪਿੰਡਾਂ ਦੇ ਲੋਕਾਂ ਨੇ ਦੱਸਿਆ ਕਿ ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੇ ਲਗਭਗ ਦਰਜਨ ਪਿੰਡਾਂ ਦੇ ਲੋਕ ਕਹਿਣ ਨੂੰ ਤਾਂ ਭਾਰਤ ਦਾ ਹਿੱਸਾ ਹਨ, ਪਰ ਬਰਸਾਤ ਦੇ ਦਿਨਾਂ ਵਿੱਚ ਇਹਨਾਂ ਪਿੰਡਾਂ ਦੇ ਲੋਕ ਖੁਦ ਨੂੰ ਬੇਸਹਾਰਾ ਮਹਿਸੂਸ ਕਰਦੇ ਹਨ। ਆਜ਼ਾਦੀ ਦੇ ਇੰਨੇ ਸਾਲ ਬੀਤ ਜਾਣ ਦੇ ਬਾਅਦ ਵੀ ਪੁਲ ਦੇ ਪਾਰ ਵਸਦੇ 7 ਪਿੰਡਾਂ ਦੇ ਲੋਕ ਆਪਣੇ ਆਪ ਨੂੰ ਗੁਲਾਮ ਸਮਝਦੇ ਹਨ। ਰਾਵੀ ਦਰਿਆ ਤੋਂ ਪਾਰ ਪੈਂਦੇ 7 ਪਿੰਡ ਭਰਿਆਲ, ਤੂਰਬਾਨੀ, ਰਾਏਪੁਰ, ਚਿੰਬ, ਮੰਮੀ, ਚੱਕਰੰਗਾ, ਕੰਜਲੀ, ਚੁੰਬਰ, ਲਸਿਆਨ ਆਦਿ ਪਿੰਡਾਂ ਦੇ ਲੋਕ ਅਕਸਰ ਹਰ ਸਾਲ ਸਰਕਾਰ ਤੋਂ ਪੱਕੇ ਪੁਲ ਦੀ ਆਸ ਰੱਖਦੇ ਹਨ, ਪਰ ਸਿਵਾਏ ਲਾਰਿਆਂ ਤੋਂ ਉਹਨਾਂ ਨੂੰ ਕੁਝ ਨਹੀਂ ਮਿਲਦਾ। ਜ਼ਿਕਰਯੋਗ ਹੈ ਕਿ ਮਕੌੜਾ ਪੱਤਣ ਤੋਂ ਦੋ ਦਰਿਆਵਾਂ ਦਾ ਮੇਲ ਹੁੰਦਾ ਹੈ, ਇੱਕ ਜੰਮੂ ਕਸ਼ਮੀਰ ਤੋਂ ਆਉਂਦਾ ਹੈ ਅਤੇ ਦੂਜਾ ਸ਼ਿਵਲਾਕੀ ਦੀਆਂ ਪਹਾੜੀਆਂ ਤੋਂ ਨਿਕਲ ਕੇ ਮਾਧੋਪੁਰ ਤੋਂ ਹੁੰਦਾ ਹੋਇਆ ਸਦਾਬਹਾਰ ਦਰਿਆ ਰਾਵੀ ਇਸ ਜਗ੍ਹਾ ਤੇ ਉਂਝ ਦਰਿਆ ਨਾਲ ਮਿਲ ਕੇ ਇੱਕ ਝੀਲ ਦਾ ਰੂਪ ਧਾਰਨ ਕਰ ਲੈਂਦਾ ਹੈ।
ਮੇਰਾ ਨਾਮ ਰਮਨ ਕੁਮਾਰ ਆ, ਮੇਰਾ ਪਿੰਡ ਭਰਿਆਲਾ। ਹਾਂਜੀ, ਦਰਿਆ ਤੋਂ ਪਾਰ ਰਹੀਦਾ। ਮੁਸ਼ਕਿਲ ਜੀ, ਮੁਸ਼ਕਿਲ ਹੀ ਮੁਸ਼ਕਿਲ ਹੈ। ਪੁਲ ਚੁੱਕੇ ਤਕਰੀਬਨ 10 ਕੁ ਦਿਨ ਹੋ ਗਏ ਆ। ਤੇ ਹੁਣ ਬੱਸਾਂ ਤਾਂ ਹੁਣ ਪੁਲ ਤਕਰੀਬਨ 4 ਮਹੀਨੇ ਚੁੱਕਿਆ ਰਹਿਣਾ, ਉਹਦੇ ਵਿੱਚ ਪਾਣੀ ਦਾ ਵੀ ਉਤਾਰ ਚੜਾਅ ਘੱਟ ਵੱਧ ਹੁੰਦਾ ਰਹਿਣਾ, ਤੇ ਕਈ ਵਾਰ ਤਾਂ ਦੋ ਦੋ ਤਿੰਨ ਤਿੰਨ ਦਿਨ ਬੇੜੀ ਨਹੀਂ ਪੈਂਦੀ ਹੈਗੀ, ਪਾਣੀ ਦਾ ਓਵਰਫਲੋ ਰਹਿੰਦਾ ਮਤਲਬ।
ਤੇ ਲੋਕੀ ਫਿਰ ਇੱਧਰ ਰਹਿੰਦੇ ਆ, ਕਈ ਵਾਰੀ ਪਿੰਡਾਂ ਦੇ ਵਿੱਚ ਹੀ ਪਾਣੀ ਆ ਜਾਂਦਾ ਤਾਂ ਬੜਾ ਮੁਸ਼ਕਲ ਹੁੰਦਾ, ਬੱਚੇ ਸਕੂਲ ਜਾ ਨਹੀਂ ਪਾਉਂਦੇ। ਸਕੂਲ 8ਵੀਂ ਤੱਕ ਸਕੂਲ ਆ ਸਰਕਾਰੀ, ਬਸ ਉਸ ਤੋਂ ਬਾਅਦ ਅੱਗੇ ਸਕੂਲ ਨਹੀਂ ਹੈਗਾ। ਹੁਣ ਕੋਈ ਬੱਚਾ ਜਾਏ ਤਾਂ ਹੁਣ ਝਮਕਰਾ ਲਾਗੇ ਪਿੰਡ ਪੈਂਦਾ ਤੇ ਸਕੂਲ ਹੈਗਾ ਪਲੱਸ 2 ਤੱਕ। ਹੁਣ ਕੋਈ ਬੱਚਾ ਜਾਂ ਗਰਲਸ ਜਾਂ ਬੋਇਜ਼ ਕਿੱਦਾਂ ਜਾਣਗੇ ਦਰਿਆ ਪਾਰ ਕਰਕੇ? ਉਹਨਾਂ ਦਾ ਬੜਾ ਮੁਸ਼ਕਿਲ ਆ, ਪੜ੍ਹਾਈ ਦੇ ਲੈਵਲ 'ਤੇ ਬਿਲਕੁਲ ਜ਼ੀਰੋ ਹੈ। ਐਮਰਜੈਂਸੀ ਪੈਣ 'ਤੇ ਕੋਈ ਮਤਲਬ ਇਸ 'ਤੇ ਨਹੀਂ ਹੈਗਾ। ਜੇ ਵੈਸੇ ਹੀ BSF ਸਾਡੇ ਲਾਗੇ ਯੂਨਿਟ ਆ, ਜੇ ਉਹਦੇ ਥਰੂ ਕੋਈ ਟਰੀਟਮੈਂਟ ਹੋ ਜੇ ਤਾਂ ਉਹ ਹੋ ਜੇ, ਨਹੀਂ ਤਾਂ ਬੜਾ ਮੁਸ਼ਕਿਲ, ਨਹੀਂ ਆ ਪਾਰ ਆਉਂਦੇ ਨੇ। ਜ਼ਿੰਦਗੀ ਬੜੀ ਮੁਸ਼ਕਿਲ ਆ, ਤੁਹਾਡੇ ਸਾਹਮਣੇ ਹੀ ਆ। ਹੁਣ ਇੱਥੇ ਬੇੜੀ ਵਿੱਚ ਬੈਠੇ ਆ, ਹੁਣ ਇੱਥੇ 1 ਘੰਟਾ ਲੱਗ ਜੇ, 2 ਘੰਟੇ ਲੱਗ ਜੇ, ਕੋਈ ਪਤਾ ਨਹੀਂ ਹੈ। ਜਦੋਂ ਮਲਾਹ ਆਉਣਗੇ, ਬੇੜੀ ਚਲਾਉਣਗੇ, ਫਿਰ ਉੱਥੇ ਜਾਣਗੇ 2 ਘੰਟੇ, ਫਿਰ ਉੱਧਰੋਂ ਜਿਹੜੇ ਆਉਣ ਵਾਲੇ ਬੰਦੇ ਆ, ਉਹ ਵੀ ਵੇਟ ਕਰਨਗੇ, ਉਹ ਵੀ ਇੱਧਰ ਆਉਣਗੇ। ਬਈ ਸਰਕਾਰਾਂ ਵੱਲੋਂ ਤਾਂ ਸਾਨੂੰ ਵੀ 4-5 ਸਾਲ ਹੋ ਗਏ ਸੁਣਦੇ, ਪੁਲ ਬਣਨ ਵਾਲਾ ਸ਼ੁਰੂ ਹੋ ਗਿਆ ਜਾਂ ਇਹ ਤਾਂ ਮਤਲਬ ਵੀ ਸਰਕਾਰੀ ਸਰਵੇ ਲੱਗ ਗਿਆ ਜਾਂ ਕੁਛ ਵੀ ਲੱਗ ਗਿਆ, ਹਜੇ ਤੱਕ ਕੋਈ ਅਪਡੇਟ ਨਹੀਂ ਹੈਗਾ। ਹੁਣ ਹਵਾ 'ਚ ਗੱਲਾਂ ਚੱਲਦੀਆਂ ਪਈਆਂ, ਕੁਛ ਕਹਿ ਨਹੀਂ ਸਕਦੇ। ਜਦੋਂ ਵੋਟ ਹੁੰਦੇ ਆ ਤਾਂ ਮਤਲਬ ਸਾਰੀਆਂ ਆਪਣੀਆਂ ਦਰ ਪਾਰਟੀਆਂ ਉੱਤੇ ਆ ਕੇ ਬੜਾ ਵਾਅਦੇ ਕਰਦੀਆਂ, ਅਸੀਂ ਪੁਲ ਬਣਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਬਸ ਜਦੋਂ ਵੋਟ ਹੋ ਜਾਂਦਾ, ਉਸ ਤੋਂ ਬਾਅਦ ਕੋਈ ਦੁਬਾਰਾ ਨਹੀਂ ਹੁੰਦਾ। ਮੇਨ ਮੰਗ ਤਾਂ ਸਾਡੇ ਵੱਲੋਂ ਤਾਂ ਪੁਲ ਦੀ ਹੈ, ਕਿਉਂਕਿ ਸਾਡੇ ਇੱਧਰ ਤਕਰੀਬਨ 7-8 ਪਿੰਡ ਆ, ਬੜੇ ਮੁਸ਼ਕਿਲ ਹਾਲਾਤਾਂ 'ਚ ਰਹਿਣ ਡਿਆ। ਉਹਨਾਂ ਦੀ ਇਹੀ ਕੁਝ ਜ਼ਮੀਨਾਂ, ਪੈਲੀਆਂ, ਕੁਝ ਕੋਈ ਰਾਸ਼ਨ ਪਾਣੀ, ਖਾਦ ਵਗੈਰਾ ਜਾਂ ਕੁਛ ਲੈਣਾ ਹੋਏ ਤਾਂ ਬੜਾ ਮੁਸ਼ਕਿਲ ਹੁੰਦਾ ਉਹਨਾਂ ਨੂੰ ਇੱਥੇ। ਬਸ ਜੀ ਹੁਣ ਬੇੜੀ ਦਾ ਸਫ਼ਰ ਆ, ਬੇੜੀ ਜਾਏਗੀ ਤਾਂ ਪਾਰ ਜਾਵਾਂਗੇ, ਨਹੀਂ ਤਾਂ ਫਿਰ ਨਹੀਂ ਜਾਵਾਂਗੇ।
ਅਗਰ ਜੇ ਪਾਣੀ ਦਰਿਆ 'ਚ ਵੱਧ ਜਾਂਦਾ, ਫਿਰ ਬੇੜੀ ਬੰਦ ਹੋ ਜਾਂਦੀ?
ਪਾਣੀ, ਹਾਂ, ਪਾਣੀ ਅੱਗੇ ਦਰਿਆ ਵੱਧ ਜਾਂਦਾ ਤਾਂ ਬੇੜੀ ਬੰਦ ਹੋ ਜਾਂਦੀ। ਉਹ ਤਾਂ ਦੋ ਦੋ ਦਿਨ ਬੇੜੀ ਬੰਦ ਹੀ ਰਹੀ। ਜਿਹੜਾ ਪਾਰ ਰੁਕ ਗਿਆ ਉਹ ਪਾਰ ਹੀ ਡੁੱਬ ਗਿਆ, ਜਿਹੜਾ ਇੱਧਰ ਉੱਧਰ ਹੀ।
ਫਿਰ ਉੱਦਾਂ ਦੇ।